ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ RAM। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੀ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸੁਰ ਹਨ ਜੀ ਸਾ, ਰੇ, ਗਾ ਕੋਮਲ, ਪਾ, ਧਾ ਅਤੇ ਸਾ। ਨੀ ਕੋਮਲ, ਧਾ ਕੋਮਲ ਅਤੇ ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਥੋੜ੍ਹੀ ਔਖੀ ਕੰਪੋਜੀਸ਼ਨ ਹੈ, ਪਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ 'ਤੇ ਆਸਾਨ ਤਰੀਕੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ 'ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ, ਸ਼ਬਦ ਸਿੱਖੀਏ ਜੀ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ RAM, ਤੂੰ ਸਮਰੱਥ ਵਡਾ ਮੇਰੀ ਮਤ ਥੋਰੀ RAM। ਪਾਲਹਿ ਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ RAM। ਪਾਲਹਿ ਕਿਰਤ ਕਨਾ ਪੂਰਨ ਦ੍ਰਿਸ਼ਟ ਤੇਰੀ RAM। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ RAM। ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ। ਰਤਨ ਤਿਆਗ ਸੰਗ੍ਰਹਨ ਕੌਡੀ ਪਸੂ ਨੀਚ ਆਨਾ, ਪਸੂ ਨੀਚ ਆਨਾ।
ਪਸੂ ਨੀਚ ਆਨਾ, ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸਰਨ ਸਮਰੱਥ ਸੁਆਮੀ, ਪੈਜ ਰਾਖੋ ਮੋਰੀ, ਪੈਜ ਰਾਖੋ ਮੋਰੀ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰੇ ਸ਼ਬਦ ਸਿੱਖਦੇ ਹਾਂ ਜੀ। ਤੂੰ ਸਮਰੱਥ ਵਡਾ, ਦਾ ਸਾ ਸਾ ਦਾ ਸਾ ਰੇ ਗ ਰੇ ਰੇ ਸਾ ਰੇ ਰੇ। ਫਿਰ ਤੋਂ ਤੂੰ ਸਮਰੱਥ ਵਡਾ, ਸਰਗਮ ਦਾ ਸਾ ਸਾ ਦਾ ਸਾ ਰੇ ਗ ਰੇ ਸਾ ਰੇ ਰੇ। ਅਗਲੀ ਲਾਈਨ, ਮੇਰੀ ਮਤ ਥੋਰੀ ਰਾਮ, ਮੇਰੀ ਮਤ ਥੋਰੀ ਰਾਮ। ਰੇ ਪਾ ਪਾ ਗਾ ਗਾ ਰੇ ਗਾ ਰੇ ਸਾ ਸਾ ਸਾ, ਗਾ ਸ਼ੁੱਧ ਆਏਗਾ। ਰੇ ਪਾ ਪਾ ਗਾ ਗਾ ਰੇ ਗਾ ਰੇ ਰੇ ਸਾ ਸਾ। ਅਗਲੀ ਲਾਈਨ, ਪਾਲੈ ਹੈ ਅਕਿਰਤ ਕਨਾ, ਪਾਲੈ ਹੈ ਕਿਰਤ ਕਨਾ, ਪੂਰਨ ਦ੍ਰਿਸ਼ਟ ਤੇਰੀ ਰਾਮ, ਪਾਲਹਿ ਅਕੀਰਤ ਕਨਾ। ਸਰਗਮ ਪਾ ਪਾ ਗਾ ਪਾ ਪਾ ਦਾ ਦਾ ਦਾ, ਪਾਲਹਿ ਅਕੀਰਤ ਕਨਾ, ਪਾ ਪਾ ਗਾ ਗਾ ਪਾ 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 ਧਾ ਦਾ ਦਾ। ਪੂਰਨ ਦ੍ਰਿਸ਼ਟ ਤੇ ਦਾ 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 ਨੀ ਦਾ ਪਾ ਪਾ, ਪੂਰਨ ਦ੍ਰਿਸ਼ਟ ਤੇਰੀ ਦਾ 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 ਧਾ ਨੀ ਧਾ ਦਾ ਪਾ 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 ਗਾ ਗਾ ਰੇ ਗਾ ਰੇ ਸਾ। ਪੂਰਨ ਦ੍ਰਿਸ਼ਟ ਤੇਰੀ ਰਾਮ ਰਾਮ, ਤੂੰ ਸਮਰੱਥ ਵਡਾ। ਅਗਲੀ ਲਾਈਨ। ਹੁਣ ਆਪਾਂ ਇਹ ਅਸਥਾਈ ਹੈ, ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ ਜੀ। ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ। ਅਗਾਧ ਬੋਧ ਪਾ ਪਾ ਧਾ ਦਾ ਸਾ ਸਾ ਸਾ, ਅਗਾਧ ਬੋਧ ਪਾ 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 ਧਾ ਧਾ ਸਾ ਸਾ ਸਾ, ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ। ਸਾ ਸਾ ਰੇ ਸਾ ਦਾ ਦਾ ਪਾ ਦਾ ਦਾ ਪਾ, ਦਾ ਕੋਮਲ ਆਏਗਾ। ਸਾ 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 ਰੇ ਸਾ ਦਾ ਦਾ ਪਾ ਪਾ ਦਾ ਪਾ ਪਾ, ਮੋਹਿ ਨੀਚ ਕਛੂ ਨਾ ਜਾਣਾ। ਜਦੋਂ ਅਸਥਾਈ ਵੱਲ ਆਉਣਾ ਹੈ ਆ ਗਾ ਰੇ ਸਾ। ਅਗਲੀ ਲਾਈਨ। ਰਤਨ ਤਿਆਗ ਸੰਗ੍ਰਹਨ ਕੌਡੀ ਪਸੂ ਨੀਚ ਆਨਾ, ਪਸੂ ਨੀਚ ਆਨਾ, ਪਸੂ ਨੀਚ ਆਨਾ। ਪ ਦਾ ਪ ਗ ਰੇ ਰੇ ਗਾ ਸਾ ਸਾ, ਪਸੂ ਨੀਚ ਆਨਾ।
ਤੂੰ ਸਮਰੱਥ ਵਡਾ। ਇਹ ਅਸਥਾਈ ਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਲਾਸਟ ਅਤੇ ਦੂਸਰਾ ਅੰਤਰਾ ਸਿੱਖਦੇ ਹਾਂ ਜੀ। ਲਾਸਟ ਅੰਤਰਾ। ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ, ਨਾਨਕ ਸਰਨ ਸਮਰੱਥ ਸੁਆਮੀ ਪੈਜ ਰਾਖੋ ਮੋਰੀ, ਪੈਜ ਰਾਖੋ ਮੋਰੀ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਇਹ ਅਸਥਾਈ ਅਤੇ ਬਾਕੀ ਅੰਤਰੇ ਅਤੇ ਸਾਰਾ ਸ਼ਬਦ ਅੱਜ ਦਾ ਜਿਵੇਂ ਮੈਂ ਆਪ ਜੀ ਨੂੰ ਗਾਇਨ ਕਰਕੇ ਸਲੋ ਸਲੋ ਸੁਰਾਂ ਤੇ ਸਰਗਮ ਦੇ ਨਾਲ ਦੱਸਿਆ, ਆਪ ਜੀ ਨੂੰ ਇਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਦਸਵੰਧ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।